ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇੱਥੇ ਜੀ ਆਪਣਾ ਪੁੱਤਰ ਸਵੇਰੇ ਸਵੇਰੇ ਹੋ ਗਿਆ ਸੀ ਰੈਡੀ ਤੇ ਅੱਜ ਮਨਵੀਰ ਨੂੰ ਮਿਲਣਾ ਹੈਗਾ ਜੀ Class Representative ਦਾ badge, ਤੇ ਇਸ ਕਰਕੇ ਉਹ ਤਿਆਰ ਸ਼ਿਆਰ ਹੋ ਕੇ ਜੈਂਟਲਮੈਨ ਬਣ ਕੇ ਚੱਲਾ ਸੀਗਾ ਯੂਨੀਵਰਸਿਟੀ। ਤੇ ਮੈਂ ਕਿਹਾ ਮੈਂ ਤੇਰੀ ਵੀਡੀਓ ਬਣਾਉਣੀ। ਤੇ ਅੱਜ ਤਕਰੀਬਨ ਡਰੈਸ ਮਤਲਬ ਕਿ ਇਹਨਾਂ ਦਾ ਜੋ ਵੀਅਰ ਕਰਕੇ ਆਉਣਾ ਸੀ ਉਹ ਵੀ ਇੱਕ ਸਾ ਇੱਕ ਕੋਡ ਮਤਲਬ ਕਿ ਸਿਲੈਕਟ ਕੀਤਾ ਹੋਇਆ ਸੀਗਾ ਵੀ ਬਲੈਕ ਪੈਂਟਸ ਅਤੇ ਵਾਈਟ ਸ਼ਰਟ ਜਿਹੜੀ ਉਹ ਪਾ ਕੇ ਆਉਣੀ ਆ। ਅਤੇ ਇੱਥੇ ਮੈਂ ਇਹਦੇ ਕੱਪੜੇ ਵਗੈਰਾ ਪ੍ਰੈਸ ਕਰ ਦਿੱਤੇ ਸੀ ਟਾਈਮ ਨਾਲ ਹੀ ਅਤੇ ਇਹ ਪਾ ਕੇ ਹੋ ਗਿਆ ਰੈਡੀ। ਅਤੇ ਮੈਨੂੰ ਕਹਿੰਦੇ ਸੀ ਟੱਚਵੁੱਡ, ਨਜ਼ਰ ਨਾ ਲੱਗੇ ਮੇਰੇ ਸਾਂਵਲੇ ਜਿਹੇ ਪੁੱਤ ਨੂੰ, ਕਿਉਂਕਿ ਤਿਆਰ ਹੋਇਆ ਇਹ ਬਹੁਤ ਜੈਂਟਲਮੈਨ ਲੱਗਦਾ ਮਨਵੀਰ। ਅਤੇ ਵੈਸੇ ਤਾਂ ਝੱਲਾ ਜਿਹਾ ਹੀ ਬਣਿਆ ਰਹਿੰਦਾ, ਕਿਤੇ ਕਿਤੇ ਰੈਡੀ ਹੁੰਦਾ ਹੈ ਨਾ ਜਿਹਨੂੰ ਕਹਿ ਦਿਓ ਚੰਗੀ ਤਰ੍ਹਾਂ, ਅਤੇ ਅੱਜ ਤਾਂ ਜੈਂਟਲਮੈਨ ਲੱਗਣ ਦਿਆ ਸੀ। ਅਤੇ ਸੋ ਮੈਂ ਇਹਨੂੰ ਕਹਿੰਦੀ ਸੀ ਟੱਚਵੁੱਡ, ਮੈਂ ਕਿਹਾ ਮੇਰੀ ਨਜ਼ਰ ਨਾ ਲੱਗੇ ਤੈਨੂੰ, ਅੱਜ ਤੂੰ ਮਤਲਬ ਕਿ ਬਹੁਤ ਸਮਾਰਟ ਲੱਗਣ ਦਿਆ। ਅਤੇ ਇੱਥੇ ਹੋ ਗਿਆ ਸੀ ਜੀ ਮਨਵੀਰ ਰੈਡੀ, ਟਾਈਮ ਨਾਲ ਜਾਣਾ ਸੀ। ਅਤੇ ਤਕਰੀਬਨ ਜਿੰਨੇ ਸੀ ਆਰ ਆ ਸਾਰੀਆਂ ਕਲਾਸਿਸ ਦੇ ਸਾਰੀਆਂ ਕਲਾਸਿਸ ਦੇ ਸੀ ਆਰਸ ਨੂੰ ਅੱਜ ਮਿਲਣੇ ਸੀਗੇ badge. ਅਤੇ ਪੱਗੂ ਆਪਣਾ ਇੱਥੇ ਸੁੱਤਾ ਪਿਆ, ਇਹਨੂੰ ਕੁਛ ਨਹੀਂ ਪਤਾ ਕਿ ਮਨਵੀਰ ਤਿਆਰ ਹੋ ਕੇ ਚੱਲਾ, ਕਿਉਂਕਿ ਅੱਜ ਇਹ ਟਾਈਮ ਨਾਲ ਚਲੇ ਗਿਆ ਸੀ, ਨਹੀਂ ਤੇ ਇਹ ਉੱਠ ਕੇ ਜ਼ਰੂਰ ਉਹਨੂੰ ਕੀ ਕਹੀਦਾ ਮਨਵੀਰ ਦੇ ਜਾਣ 'ਤੇ ਗੱਡੀ ਸਟਾਰਟ ਕਰਦਾ ਜਦੋਂ, ਤੇ ਫਿਰ ਭੌਂਕਦੀ ਹੁੰਦੀ ਆ ਵੀ ਤੂੰ ਕਿੱਥੇ ਚੱਲਾ। ਅਤੇ ਚਲੋ ਜੀ, ਹੁਣ ਇਹ ਹੋ ਜਾਂਦਾ ਯੂਨੀਵਰਸਿਟੀ ਅਤੇ ਆਪਾਂ ਜੀ ਕਰਦੇ ਹਾਂ ਜੀ ਆਪਣੇ ਕੰਮ। ਪਸ਼ੂਆਂ ਦੇ ਕੰਮ ਨਿਬੇੜ ਕੇ ਆ ਗਏ ਸੀ ਅਸੀਂ। ਅਤੇ ਇੱਥੇ ਜੀ ਮੈਂ ਵੀ ਘਰ ਦੇ ਸਾਰੇ ਕੰਮਕਾਰ ਨਿਬੇੜ ਕੇ ਇਸ਼ਨਾਨ ਕਰਕੇ ਹੋ ਗਈ ਸੀ ਫ੍ਰੀ। ਅਤੇ ਮੈਂ ਕਿਹਾ ਅੱਜ ਮੈਂ ਕੁਛ ਬਣਾਉਂਦੀ ਹਾਂ ਹੈਲਦੀ। ਇਹਦੇ ਅੱਜ ਮੈਂ ਇਹਦੀ ਸਾਫ਼ ਸਫਾਈ ਕੀਤੀ ਚੰਗੀ ਤਰ੍ਹਾਂ ਅਤੇ ਸੋਫੇ ਮੈਂ ਕੱਢ ਕੇ ਅੱਜ ਬਾਹਰ ਧੁੱਪੇ ਰੱਖ ਦਿੱਤੇ। ਮੈਂ ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ, ਮੈਂ ਕਿਹਾ ਥੋੜ੍ਹੀ ਥੋੜ੍ਹੀ ਸਫਾਈ ਕਰਨੀ ਮੈਂ ਸ਼ੁਰੂ ਕਰਾਂ, ਕਿਉਂਕਿ ਮੀਂਹ ਇੰਨੇ ਦਿਨ ਪੈਣ ਨਾਲ ਸਲਾਬੇ ਜਿਹੇ ਦੀ ਬਹੁਤ ਸਮੈਲ ਆਉਂਦੀ ਆ, ਅਤੇ ਇਸ ਕਰਕੇ। ਅਤੇ ਇਹ ਕੱਪੜੇ ਮੈਂ ਸਾਰੇ ਬਹੁਤ ਕੱਪੜੇ ਹੋ ਜਾਂਦੇ, ਦੂ ਇੱਕ ਦਿਨ ਛੱਡ ਕੇ ਧੋ ਹੁੰਦੇ ਤਾਂ ਬਹੁਤ ਕੱਪੜੇ ਹੋ ਜਾਂਦੇ। ਤਾਂ ਮੈਂ ਇਹ ਜਿਹੜੇ ਸੋਫੇ ਸੀ ਕੱਢ ਦਿੱਤੇ ਬਾਹਰ ਅਤੇ ਇਹਨੂੰ ਦੋ ਦਿਨ ਆਪਾਂ ਧੁੱਪ ਲਵਾਵਾਂਗੇ ਇਹਨਾਂ ਨੂੰ। ਅਤੇ ਇਹ ਜੀ ਹੋ ਗਏ ਛਾੜ ਵੀ ਸੋਫਿਆਂ ਦੇ ਮੈਂ ਧੋ ਦਿੱਤੇ ਸੀ ਅਤੇ ਸੋਫੇ ਵੀ ਜਿਹੜੇ ਮੈਂ ਧੁੱਪੇ ਕੱਢਤੇ ਸੀ ਅਤੇ ਬਰਤਨ ਵੀ ਸਾਫ਼ ਕਰਕੇ ਆਪਾਂ ਧੁੱਪੇ ਰੱਖ ਦਿੱਤੇ ਸੀਗੇ, ਕਿਉਂਕਿ ਧੁੱਪ ਲਵਾਉਣੀ ਜ਼ਰੂਰੀ ਆ, ਤੁਹਾਨੂੰ ਪਤਾ ਹੀ ਆ, ਕਿਉਂਕਿ ਮੀਂਹ ਇੰਨੇ ਜ਼ਿਆਦਾ ਪਏ ਆ, ਗਿਆਰਾਂ ਬਾਰਾਂ ਦਿਨ, ਗਿਆਰਾਂ ਬਾਰਾਂ ਕਿ ਮੈਨੂੰ ਲੱਗਦਾ ਪੰਦਰਾਂ ਦਿਨ ਲਗਾਤਾਰ ਜਿਹੜਾ ਮੀਂਹ ਉਹ ਪੈਂਦਾ ਰਿਹਾ ਸੀਗਾ।
ਅਤੇ ਇੱਥੇ ਜੀ ਹੁਣ ਮੈਂ ਬਣਾਉਂਗੀ ਆਪਣੇ ਵਾਸਤੇ ਕੁਛ ਹੈਲਦੀ ਖਾਣ ਲਈ। ਅਤੇ ਇਸ਼ਨਾਨ ਕਰਨ ਤੋਂ ਪਹਿਲਾਂ ਮੈਂ ਕੱਟ ਗਈ ਸੀ ਉਹ ਟਮਾਟਰ, ਅਦਰਕ ਅਤੇ ਪਿਆਜ਼ ਅਤੇ ਛੋਟੇ ਛੋਟੇ ਉਹਨੂੰ ਕੀ ਕਹੀਦਾ, ਬਰੀਕ ਬਰੀਕ ਜਿਹੇ ਆਲੂ ਕੱਟ ਗਈ ਸੀਗੀ, ਕਿਉਂਕਿ ਅੱਜ ਮੈਂ ਬਣਾਉਂਗੀ ਆਪਣੇ ਵਾਸਤੇ ਉਪਮਾ ਦੇਸੀ ਘਿਓ ਦੇ ਵਿੱਚ। ਅਤੇ ਕਿਉਂਕਿ ਉਹਨੂੰ ਕੀ ਕਹੀਦਾ, ਇਹ ਹੈਲਦੀ ਹੁੰਦਾ ਸੂਜੀ ਦਾ ਬਣਿਆ ਹੋਇਆ ਉਪਮਾ। ਇੱਕ ਤਾਂ ਇਹਦੇ ਵਿੱਚ ਆਇਰਨ ਬਹੁਤ ਹੁੰਦਾ ਸੂਜੀ ਦੇ ਵਿੱਚ, ਅਤੇ ਵੈਸੇ ਵੀ ਥੋੜ੍ਹਾ ਪੇਟ ਨੂੰ ਵੀ, ਪੇਟ ਆਪਣਾ ਵੀ ਥੋੜ੍ਹਾ ਰਿਲੈਕਸ ਹੋ ਜਾਂਦਾ, ਕਿਉਂਕਿ ਮੈਨੂੰ ulcerative colitis, I B S D the problem ਰਹੀ ਹੈ। ਇਸ ਕਰਕੇ ਮੈਂ ਹਫ਼ਤੇ 'ਚ ਇੱਕ ਅੱਧਾ ਦਿਨ ਇੱਦਾਂ ਦਾ ਰੱਖਦੀ ਹੁੰਦੀ ਹਾਂ ਕਿ ਜਿੱਦਣ ਮੈਂ ਰੋਟੀ ਨਾ ਖਾਵਾਂ, ਇੱਦਾਂ ਦੀ ਹੀ ਹਲਕੀ ਫੁਲਕੀ ਚੀਜ਼ ਜਿਹੜੀ ਖਾਵਾਂ, ਬਟ ਉਹ ਵੀ ਹੈਲਦੀ ਹੋਵੇ, ਕੋਈ ਉੱਦਾਂ ਦੀ ਨਾ ਹੋਵੇ, ਹੈਲਦੀ ਹੋਵੇ। ਹੁਣ ਜਿੱਦਾਂ ਦੇਸੀ ਘਿਓ 'ਚ ਬਣੀ ਆ ਸੂਜੀ ਆ, ਇਹਦੇ ਵਿੱਚ ਆਇਰਨ ਆ, ਅਤੇ ਸੋ ਇਸ ਕਰਕੇ ਇਹ ਜਿਹੜੀ ਆ ਵਧੀਆ ਚੀਜ਼ ਆ ਖਾਣ ਵਾਸਤੇ ਉਪਮਾ। ਇੱਥੇ ਜੀ ਮੈਂ ਅਦਰਕ ਪਾ ਲਿਆ ਉਹਨੂੰ ਕੀ ਕਹੀਦਾ ਘੇ ਦੇ ਵਿੱਚ, ਅਤੇ ਇਹ ਥੋੜ੍ਹਾ ਜਿਹਾ ਲਾਲ ਹੋ ਜਾਵੇ ਅਤੇ ਫਿਰ ਆਪਾਂ ਪਾਵਾਂਗੇ ਜੀ ਪਿਆਜ਼। ਜਦੋਂ ਮੈਨੂੰ ਪ੍ਰੋਬਲਮ ਸੀ ulcerative colitis, I B S D ਦੀ, ਹੋਰ ਵੀ ਕਈ ਸੀ, ਸਟੋਮਕ ਇਨਫੈਕਸ਼ਨ ਵੀ ਸੀ, ਲੈਗਜ਼ ਪੈਰਾਲਾਈਜ਼ਡ ਵੀ ਸੀ, ਟਿਊਬਰਕਲੋਸਿਸ ਵੀ ਸੀ, ਮਤਲਬ ਬਹੁਤ ਹੀ ਦੁਨੀਆ ਭਰ ਦੀਆਂ ਪ੍ਰੋਬਲਮਸ ਮੈਨੂੰ ਇੱਕਦਮ ਇਕੱਠੀਆਂ ਹੀ ਹੋ ਗਈਆਂ ਸੀਗੀਆਂ। ਅਤੇ ਉਸ ਟਾਈਮ 'ਤੇ ਜ਼ਿਆਦਾਤਰ ਮੇਰੇ ਹਸਬੈਂਡ ਮੈਨੂੰ ਸੂਜੀ ਦਾ ਕੜਾਹ ਬਣਾ ਕੇ ਦਿੰਦੇ ਹੁੰਦੇ ਸੀ ਜਾਂ ਸੂਜੀ ਦੀ ਖੀਰ ਬਣਾ ਕੇ ਦਿੰਦੇ ਹੁੰਦੇ ਸੀ ਅਤੇ ਉਪਮਾ। ਜਦੋਂ ਮੈਂ ਥੋੜ੍ਹੀ ਠੀਕ ਹੋ ਗਈ, ਇਹ ਫਿਰ ਚੀਜ਼ਾਂ ਮੈਨੂੰ ਬਾਅਦ ਵਿੱਚ ਡਾਕਟਰ ਨੇ ਜਿਹੜੀਆਂ ਦੱਸੀਆਂ ਸੀ, ਮੈਂ ਆਪ ਬਣਾ ਕੇ ਖਾ ਲੈਂਦੀ ਸੀ। ਮਤਲਬ ਕਿ ਉਸ ਟਾਈਮ 'ਤੇ ਵੀ ਸੂਜੀ ਮੈਂ ਬਹੁਤ ਖਾਧੀ, ਕਿਉਂਕਿ ਮੇਰੇ ਵਿੱਚ ਹੋਮੋਗਲੋਬਿਨ ਵੀ ਹੈ ਨਹੀਂ ਸੀਗਾ। ਹੋਮੋਗਲੋਬਿਨ ਉਸ ਟਾਈਮ ਮੇਰੇ ਵਿੱਚ ਸਿਰਫ ਸੀਗਾ ਦੋ ਗ੍ਰਾਮ। ਸੋਚ ਲਓ, ਦੋ ਗ੍ਰਾਮ ਹੋਮੋਗਲੋਬਿਨ ਕਿੰਨਾ ਹੋਊਗਾ। ਅਤੇ ਵੀਹ ਕਿੱਲੋ ਸਿਰਫ ਮੇਰਾ weight ਸੀਗਾ, ਵੀਹ ਕੇ ਜੀ, ਦੋ ਗ੍ਰਾਮ ਖੂਨ ਅਤੇ ਵੀਹ ਕਿੱਲੋ ਭਾਰ ਸੀ ਮੇਰਾ। ਅਤੇ ਡਾਕਟਰਸ ਨੇ ਮੈਨੂੰ ਤਕਰੀਬਨ ਜਵਾਬ ਜਿਹੜਾ ਉਹ ਦਿੱਤਾ ਹੋਇਆ ਸੀ, ਪਰ ਉਹ ਵਾਹਿਗੁਰੂ ਜੀ 'ਤੇ ਯਕੀਨ ਅਤੇ ਮੇਰੇ ਹਸਬੈਂਡ ਦੀ ਕੇਅਰ ਅਤੇ ਖੁਦ ਮੇਰੀ ਆਪ ਦੀ ਵੀ ਬਾਅਦ ਵਿੱਚ ਕੇਅਰ ਜਿਹੜੀ ਮੈਂ ਆਪਣੇ ਵਾਸਤੇ ਕੀਤੀ, ਆਪਣਾ ਖਾਣਾ ਦਾਣਾ ਮੈਂ ਹੈਲਦੀ ਖਾਣ ਲੱਗੀ, ਡਾਈਟ ਵਗੈਰਾ ਫੋਲੋ ਕਰਨ ਲੱਗੀ, ਅਤੇ ਮੈਂ ਕਾਫੀ ਠੀਕ ਹੋ, ਕਾਫੀ ਕਿ ਅੱਜ ਤਾਂ ਮੈਂ ਬਹੁਤ ਠੀਕ ਹਾਂ। ਕਦੀ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਕਿ ਮੈਂ ਇੰਨੀ ਠੀਕ ਹੋ ਜਾਊਂਗੀ ਅਤੇ ਇੱਥੋਂ ਤੱਕ ਪਹੁੰਚ ਜਾਊਂਗੀ, ਆਪਣੇ ਬੱਚੇ ਨੂੰ ਪਾਲ ਲੂੰਗੀ, ਕਿਉਂਕਿ ਉਸ ਟਾਈਮ ਮੇਰਾ ਮਨਵੀਰ ਬਹੁਤ ਛੋਟਾ ਜਿਹਾ ਸੀ, ਅੱਠ ਕੁ ਸਾਲ ਦਾ ਸੀ ਮਨਵੀਰ, I think ਅੱਠ ਦਾ ਵੀ ਨਹੀਂ ਸੀ, ਸੱਤ ਸਾਲ ਦਾ ਸੀ ਮਨਵੀਰ, ਜਦੋਂ ਮੈਨੂੰ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਉਹ ਇਕੱਠੀਆਂ ਹੋ ਗਈਆਂ ਸੀ। ਤਾਂ ਹੀ ਮੈਨੂੰ ਮਨਵੀਰ ਅੱਜ ਦੇਖ ਕੇ ਨਾ ਉਹ ਬੜਾ ਉਹ ਮਤਲਬ ਕਿ ਫੀਲ ਜਿਹਾ ਹੋਇਆ, ਮਨ ਜਿਹਾ ਵੀ ਭਰ ਆਇਆ, ਕਿਉਂਕਿ ਮੇਰਾ ਪੁੱਤਰ ਨਾ ਜਿਹਨੂੰ ਕਹਿ ਦਿਉ ਰੁਲ ਕੇ ਨਹੀਂ ਪਾਲਣਾ ਇੱਕ ਨਿਆਣਾ ਮਾਂ ਦੇ ਪਿਆਰ ਤੋਂ ਬਿਨਾਂ, ਜਿਹਨੂੰ ਕਹਿ ਦਿਉ ਇੱਦਾਂ ਪਲਿਆ ਹੋਇਆ। ਅਤੇ ਪਰ ਫਿਰ ਵੀ ਮੈਂ ਜਿੰਨੀ ਮਰਜ਼ੀ ਬਿਮਾਰ ਹੁੰਦੀ ਸੀਗੀ, ਫਿਰ ਵੀ ਮੈਂ ਇਹਦੇ ਵੱਲ ਬਹੁਤ ਧਿਆਨ, ਜਿੰਨਾ ਕੁ ਹੋ ਸਕੇ ਮੇਰੇ ਕੋਲੋਂ।
ਉਸ ਟਾਈਮ 'ਤੇ ਮੰਜੇ 'ਤੇ ਪਿਆ, ਤੁਹਾਨੂੰ ਵੀ ਪਤਾ ਇਨਸਾਨ ਕਿੰਨਾ ਕੁ ਉਹਨੂੰ ਕੀ ਕਹੀਦਾ ਕਰ ਸਕਦਾ। ਪਰ ਫਿਰ ਵੀ ਮੈਂ ਇਹਨਾਂ ਨਾਲ ਗੱਲਾਂ ਬਾਤਾਂ ਇਹਦੇ ਨਾਲ ਕਰਦੀ ਰਹਿੰਦੀ ਹੁੰਦੀ ਸੀ, ਇਹਦਾ ਹਾਲ ਚਾਲ, ਕਿਉਂਕਿ ਮੇਰੇ ਕੋਲ ਖੁਦ ਵੀ ਨਹੀਂ ਸੀ ਤੁਰ ਹੁੰਦਾ, ਮੇਰੀਆਂ ਲੈਗਸ ਪੈਰਾਲਾਈਸਿਸ ਹੋ ਗਿਆ ਸੀ, ਮੈਨੂੰ ਅਧਰੰਗ ਹੋ ਗਿਆ ਸੀਗਾ। ਅਤੇ ਮੈਂ ਫਿਰ ਵੀ ਆਪਣੇ ਪੁੱਤ ਨਾਲ ਜਿੰਨਾ ਹੋ ਸਕੇ ਪਿਆਰ ਕਰਦੀ ਹੁੰਦੀ ਸੀਗੀ। ਅਤੇ ਉਹੀ ਦੇਖ ਕੇ ਮੈਨੂੰ ਅੱਜ ਬੜਾ ਹੀ ਉਹ ਫੀਲ ਜਿਹਾ ਹੋਇਆ। ਮੈਂ ਕਿਹਾ ਕਾਸ਼ ਜੇ ਇਹੀ ਮੈਂ ਇਹਦੇ 'ਤੇ ਮੈਂ ਨਾ ਸਹੀ ਹੁੰਦੀ, ਹੈਲਦੀ ਹੁੰਦੀ, ਤਾਂ ਮੈਂ ਇਹਨੂੰ ਹੋਰ ਵੀ ਵਧੀਆ ਤਰੀਕੇ ਨਾਲ ਪੜ੍ਹਾਉਂਦੀ ਮਨਵੀਰ ਨੂੰ, ਮੈਂ ਖੁਦ ਪੜ੍ਹਾਉਂਦੀ ਤਾਂ ਸ਼ਾਇਦ ਇਹ ਅੱਜ ਇਸ ਤੋਂ ਵੀ ਜ਼ਿਆਦਾ ਉਹਨੂੰ ਕੀ ਕਹੀਦਾ ਪੜ੍ਹਨ ਵਿੱਚ ਇੰਟੈਲੀਜੈਂਟ ਹੁੰਦਾ, ਕਿਉਂਕਿ ਉਸ ਟਾਈਮ 'ਤੇ ਬਹੁਤ ਨਲਾਇਕ ਹੋ ਗਿਆ ਸੀ ਮਨਵੀਰ, ਬਹੁਤ ਜ਼ਿਆਦਾ ਨਲਾਇਕ, ਜਦੋਂ ਮੈਂ ਇੰਨੀ ਬਿਮਾਰ ਹੋਈ ਸੀਗੀ। ਫਿਰ ਇਹਨੂੰ ਟਿਊਸ਼ਨ ਲਾਇਆ, ਟਿਊਸ਼ਨ 'ਚ ਵੀ ਬੱਚੇ ਦਾ ਕਿੱਥੇ ਪੜ੍ਹਾਈ 'ਚ ਮਨ ਲੱਗਦਾ ਜਦੋਂ ਘਰ ਵਿੱਚ ਮਾਂ ਇੰਨੀ ਬਿਮਾਰ ਪਈ ਹੋਵੇ। ਡੈਡੀ ਉਦੋਂ ਇਹਦੇ ਫੋਰਨ ਸੀਗੇ, ਫਿਰ ਫੋਰਨ ਤੋਂ ਆ ਗਏ ਸੀਗੇ ਉਹ, ਫਿਰ ਮੈਂ ਸੱਦ ਲਿਆ ਸੀ ਉਹਨਾਂ ਨੂੰ। ਫਿਰ ਜਦ ਤੱਕ ਮੈਂ ਠੀਕ ਨਹੀਂ ਸੀ ਹੋਈ ਉਨਾ ਚਿਰ ਉਹ ਬਾਹਰ ਗਏ ਨਹੀਂ ਸੀ। ਮਨਵੀਰ ਦੇ ਡੈਡੀ ਨੇ ਸਵੇਰ ਨੂੰ ਸਵਖਤੇ ਉੱਠਣਾ, ਪਹਿਲਾਂ ਮੇਰਾ ਇਸ਼ਨਾਨ ਕਰਾਉਂਦੇ ਹੁੰਦੇ, ਸਿਆਲਾਂ ਦੇ ਦਿਨ ਹੁੰਦੇ ਸੀ ਉਸ ਟਾਈਮ 'ਤੇ, ਭਰ ਸਿਆਲ ਹੁੰਦੇ ਸੀਗੇ। ਉਹਨਾਂ ਨੇ ਟਾਈਮ ਨਾਲ ਉੱਠ ਕੇ ਗੀਜ਼ਰ ਚਲਾ ਕੇ ਪਹਿਲਾਂ ਮੇਰਾ ਇਸ਼ਨਾਨ ਕਰਾਉਣਾ, ਮੈਨੂੰ ਇਸ਼ਨਾਨ ਕਰਾ ਕੇ ਫਿਰ ਰਜਾਈਆਂ ਦੋ ਦੇ ਕੇ ਮੇਰੇ ਆਲੇ ਦੁਆਲੇ ਅਤੇ ਗੁਟਕਾ ਸਾਹਿਬ ਮੈਨੂੰ ਫੜਾ ਦਿੰਦੇ ਹੁੰਦੇ ਸੀ ਸੁਖਮਨੀ ਸਾਹਿਬ ਦਾ, ਅਤੇ ਮੈਨੂੰ ਕਹਿੰਦੇ ਹੁੰਦੇ ਸੀ ਰਜਵੰਤ ਤੂੰ ਪਾਠ ਕਰ, ਅਤੇ ਫਿਰ ਮੈਂ ਪਾਠ ਕਰਦੀ ਹੁੰਦੀ ਸੀ। ਫਿਰ ਉਹ ਕਿੰਨਾ ਟਾਈਮ ਠਹਿਰ ਕੇ ਮਨਵੀਰ ਨੂੰ ਉਠਾ ਕੇ, ਮਨਵੀਰ ਦਾ ਇਸ਼ਨਾਨ ਕਰਾ ਕੇ, ਇਹਨੂੰ ਬ੍ਰੇਕਫਾਸਟ ਵਗੈਰਾ ਕਰਾ ਕੇ ਤਿਆਰ ਕਰਕੇ ਫਿਰ ਸਕੂਲ ਭੇਜਦੇ ਹੁੰਦੇ ਸੀਗੇ। ਅਤੇ ਉਸ ਤੋਂ ਬਾਅਦ ਵਿੱਚ ਫਿਰ ਮੇਰੇ ਲਈ ਖਾਣ ਪੀਣ ਲਈ ਕੁਛ ਬਣਾਉਂਦੇ ਹੁੰਦੇ ਸੀ, ਅਤੇ ਫਿਰ ਮੇਰੇ ਨਾਲ ਹੀ ਬੈਠ ਕੇ ਖਾਣਾ ਖਾਣਾ ਦਾਣਾ ਜੋ ਵੀ ਇਹਨਾਂ ਨੇ ਖਾਣਾ ਹੁੰਦਾ ਸੀ ਹਸਬੈਂਡ ਮੇਰੇ ਨੇ, ਅਤੇ ਖਾਂਦੇ ਹੁੰਦੇ ਸੀਗੇ। ਟਿਊਬਰਕਲੋਸਿਸ ਜਿਹੜਾ ਟੀ ਬੀ ਸੀ ਮੈਨੂੰ ਆਂਤੜੀਆਂ ਦਾ ਸੀ, ਅਤੇ ਡਾਕਟਰ ਕਹਿੰਦਾ ਸੀ ਇਹ ਕਮਿਊਨੀਕੇਬਲ ਡਿਸੀਜ਼ ਨਹੀਂ ਗਾ, ਜਿਹੜਾ ਲੰਗਸ ਦਾ ਹੁੰਦਾ ਉਹ ਕਮਿਊਨੀਕੇਬਲ ਹੁੰਦਾ, ਤਾਂ ਸੋ ਉਹ ਕਹਿੰਦਾ ਸੀ ਕੋਈ ਡਰ ਨਹੀਂ। ਇਸ ਕਰਕੇ ਤਾਂ ਇਹ ਮੇਰੇ ਹਸਬੈਂਡ ਤਕਰੀਬਨ ਮੇਰੇ ਨਾਲ ਬੈਠ ਕੇ ਹਰ ਇੱਕ ਚੀਜ਼ ਖਾਂਦੇ ਹੁੰਦੇ ਸੀ। ਕਹਿੰਦੇ ਹੁੰਦੇ ਸੀ ਨਹੀਂ ਮੈਂ ਇੱਦਾਂ ਨਹੀਂ ਤੈਨੂੰ ਛੱਡ ਸਕਦਾ ਇਕੱਲੀ ਨੂੰ। ਅਤੇ ਉਹ ਟਾਈਮ ਜਦੋਂ ਯਾਦ ਆ ਜਾਂਦਾ ਅਤੇ ਅੱਜ ਦਾ ਟਾਈਮ ਜਦੋਂ ਦੇਖਦੀ ਹਾਂ ਤਾਂ ਫਿਰ ਸੋਚੂੰਗੀ ਵੀ ਕੌਣ ਕਹਿੰਦਾ ਰੱਬ ਹੈ ਨਹੀਂ ਗਾ, ਪਰਮਾਤਮਾ ਪਰਮਾਤਮਾ ਬੇਅੰਤ ਆ ਜੀ, ਜੇ ਯਕੀਨ ਰੱਖੋ ਤਾਂ। ਅਤੇ ਜੇ ਮਨ ਵਿੱਚ ਕੋਹੜ ਰੱਖਣਾ, ਮੈਲ ਰੱਖਣੀ ਆ, ਦੂਜਿਆਂ ਬਾਰੇ ਮਾੜਾ ਸੋਚਣਾ, ਤਾਂ ਇਨਸਾਨ ਕਦੀ ਵੀ ਤੰਦਰੁਸਤ ਵੀ ਨਹੀਂ ਹੋ ਸਕਦਾ ਅਤੇ ਕਾਮਯਾਬ ਵੀ ਨਹੀਂ ਹੋ ਸਕਦਾ। ਅਤੇ ਇੱਥੇ ਜੀ ਮੇਰਾ ਪੁੱਤਰ ਆ ਗਿਆ ਸੀ ਯੂਨੀਵਰਸਿਟੀ ਤੋਂ ਅਤੇ ਬੜਾ ਖੁਸ਼ ਸੀ, ਕਹਿੰਦਾ ਮੰਮਾ ਮੈਨੂੰ ਬੈਜ ਮਿਲ ਗਿਆ ਸੀ ਆਰ ਦਾ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਵੀਡੀਓ ਬਣਾ ਲਈ ਜਦੋਂ ਬੈਜ ਮਿਲੂ, ਬਟ ਕਹਿੰਦਾ ਨਹੀਂ, ਜੇ ਤਾਂ ਕੋਈ ਕਲਾਸਮੇਟ ਉਹ ਅਲਾਊਡ ਕਰਦੇ ਉੱਥੇ ਜਾਣਾ ਤਾਂ ਫਿਰ ਉਹਨਾਂ ਨੇ ਬਣਾ ਦੇਣੀ ਸੀ, ਪਰ ਇਕੱਲੇ ਸੀ ਆਰ ਜਿਹੜੇ ਉਹ ਹੀ ਅਲਾਊਡ ਸੀ। ਦੇਖ ਕਹਿੰਦਾ ਅੱਜ ਤਾਂ ਮੇਰੀ ਥੋੜ੍ਹੀ ਇੱਜ਼ਤ ਕਰ ਲਓ, ਅੱਜ ਮੈਨੂੰ ਸੀ ਆਰ ਦਾ ਬੈਜ ਮਿਲ ਗਿਆ। ਮੈਂ ਕਿਹਾ ਸੀ ਆਰ ਦਾ ਬੈਜ ਤੈਨੂੰ ਯੂਨੀਵਰਸਿਟੀ ਮਿਲਿਆ, ਘਰੋਂ ਥੋੜ੍ਹੀ ਮਿਲਿਆ, ਇਸ ਕਰਕੇ ਪ੍ਰਧਾਨ ਮੈਂ ਕਿਹਾ ਤੂੰ ਆਪਣੀ ਕਲਾਸ ਦਾ, ਨਾ ਕਿ ਤੂੰ ਸਾਡੇ ਘਰ ਦਾ ਪ੍ਰਧਾਨ, ਇਸ ਕਰਕੇ ਇੱਜ਼ਤ ਤੇਰੀ ਓਨੀ ਕੁ ਹੋਣੀ ਜਿੰਨੀ ਕੁ ਹੈਗੀ ਆ।
ਇਸ ਕਰਕੇ ਬੜਾ ਖੁਸ਼ ਸੀਗਾ, ਟੱਚਵੁੱਡ। ਤੇ ਮੈਨੂੰ ਕੰਗ੍ਰੈਚੁਲੇਸ਼ਨ ਕਰਨ ਡਈ ਸੀ, ਮੈਂ ਕਿਹਾ ਕੰਗ੍ਰੈਚੁਲੇਸ਼ਨਸ। ਤੇ ਬਾਕੀ ਜੀ ਇਹ ਇਹ ਜੀ ਮਨਵੀਰ ਦਾ ਸੀ ਆਰ ਦਾ ਬੈਜ, ਮਨਵੀਰ ਦਾਸ। ਤੇ ਹੁਣ ਜੀ ਸਾਰੇ ਜਾਣੇ ਜਿਹੜੇ ਆਪਣੇ ਰੈਗੂਲਰ ਵਲੌਗ ਦੇਖਦੇ ਜਾਂ ਪੂਰਾ ਦੇਖਣਗੇ, ਉਹ ਜ਼ਰੂਰ ਮੈਨੂੰ ਕਮੈਂਟਾਂ 'ਚ ਪੁੱਛਣਗੇ ਤੁਸੀਂ ਦਾਸ ਕਿਉਂ ਲਿਖਦੇ ਆ ਜੀ। ਤੇ ਜੀ ਦਾਸ ਅਸੀਂ ਲਿਖਦੇ ਹਾਂ ਜੀ ਕਿਉਂਕਿ ਅਸੀਂ ਸ਼ੁਰੂ ਤੋਂ ਹੀ ਪੁਰਾਣੇ ਬਜ਼ੁਰਗ ਜਿਹੜੇ ਉਹ ਦਾਸ ਹੀ ਲਿਖਾਉਂਦੇ ਆ ਆਪਣੇ ਨਾਮ ਦੇ ਪਿੱਛੇ, ਕਿਉਂਕਿ ਜਿਹੜੇ ਉਦਾਸੀ ਹੁੰਦੇ ਆ ਨਾ, ਉਦਾਸੀ ਬਾਬਾ ਸ਼੍ਰੀ ਚੰਦ ਜੀ ਦੇ ਜਿਹੜੇ ਫੋਲੋਵਰਸ ਹੁੰਦੇ ਆ, ਉਹ ਆਪਣੇ ਸ ਨੇਮ ਦੇ ਪਿੱਛੇ ਸਰਨੇਮ ਦਾਸ ਹੀ ਲਿਖਾਉਂਦੇ ਆ। ਜਿੱਦਾਂ ਕਿ ਇਹਦਾ ਫੁੱਲ ਨੇਮ ਜੇ ਮਨਵੀਰ ਦਾ ਲਿਖਾਈਏ ਤੇ ਉਹ ਬਣਨਾ ਮਨਵੀਰ ਦਾਸ ਬੇਦੀ, ਮਨਵੀਰ ਦਾਸ ਬੇਦੀ। ਤੇ ਪਰ ਅਸੀਂ ਜ਼ਿਆਦਾ ਮਨਵੀਰ ਦਾਸ ਜਾਂ ਮੇਰੇ ਹਸਬੈਂਡ ਦਾ ਨਾਮ ਸੁਖਵਿੰਦਰ ਦਾਸ, ਤੇ ਉਹੀ ਲਿਖੀਦਾ। ਬਾਕੀ ਇਹ ਨਹੀਂ ਵੀ ਅਸੀਂ ਸਿੰਘ ਜਾਣ ਬੁੱਝ ਕੇ ਨਹੀਂ ਲਾਉਂਦੇ ਜਾਂ ਕਿੱਦਾਂ, ਨਹੀਂ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਓਨਾ ਹੀ ਸਤਿਕਾਰ ਤੇ ਓਨਾ ਹੀ ਮੰਨਦੇ ਹਾਂ ਜਿੰਨੇ ਆਪਾਂ ਦੂਜੇ ਗੁਰੂਆਂ ਨੂੰ। ਬਟ ਇਹ ਹਰ ਇੱਕ ਦੇ ਉਹ ਕਹਿੰਦੇ ਹੁੰਦੇ ਨਾ, ਉਹ ਪੁਰਾਣੇ ਬਜ਼ੁਰਗਾਂ ਤੋਂ ਚੱਲੀ ਆਉਂਦੀ ਰੀਤ ਉਹ ਆ। ਤੇ ਮੇਰਾ ਮੰਨਣਾ ਵੀ ਇਹੀ ਆ ਵੀ ਸਿੰਘ ਉਹੀ ਆ ਸਹੀ ਜਿਹੜਾ ਸਿੱਖੀ ਸਰੂਪ ਵਿੱਚ ਆ ਪ੍ਰੋਪਰ, ਉਹਦੇ ਪਿੱਛੇ ਹੀ ਸਿੰਘ ਲੱਗਣਾ ਚਾਹੀਦਾ। ਤੇ ਆਪਾਂ ਜੀ ਬਾਬਾ ਸ਼੍ਰੀ ਚੰਦ ਜੀ ਦੇ ਫੋਲੋਵਰਸ ਹਾਂ ਤੇ ਮੰਨਦੇ ਆਪਾਂ ਸਾਰੇ ਗੁਰੂਆਂ ਨੂੰ ਆ, ਤੇ ਸਾਡੇ ਪਿੱਛੇ ਦਾਸ ਹੀ ਲੱਗਦਾ ਹੈ। ਜਿੱਦਾਂ ਕਿ ਮਨਵੀਰ ਨੂੰ ਕਿਸੇ ਨੇ ਕੁਐਸਚਨ ਪੁੱਟ ਕੀਤਾ ਯੂਨੀਵਰਸਿਟੀ ਕਿ ਤੁਸੀਂ ਦਾਸ ਕਿਉਂ ਲਿਖਦੇ ਆ, ਤੁਸੀਂ ਸਿੰਘ ਕਿਉਂ ਨਹੀਂ ਲਿਖਦੇ? ਮਨਵੀਰ ਕਹਿੰਦਾ ਦਾਸ ਵਿੱਚ ਕੀ ਖਰਾਬੀ ਆ? ਕਹਿੰਦਾ ਗੁਰੂ ਰਾਮਦਾਸ ਜੀ ਦੇ ਪਿੱਛੇ ਵੀ ਦਾਸ ਪੈਂਦਾ ਸੀ, ਗੁਰੂ ਅਮਰਦਾਸ ਜੀ ਦੇ ਪਿੱਛੇ ਵੀ ਦਾਸ ਪੈਂਦਾ ਸੀ। ਕਹਿੰਦਾ ਸਾਡੇ ਕਹਿੰਦਾ ਦਾਦਿਆਂ ਪੜਦਾਦਿਆਂ ਦੇ ਸਾਰਿਆਂ ਦੇ ਨਾਮ ਪਿੱਛੇ ਦਾਸ ਪੈਂਦਾ, ਤਾਂ ਸੋ ਇਸ ਕਰਕੇ ਕਹਿੰਦਾ ਅਸੀਂ ਵੀ ਦਾਸ ਹੀ ਲਿਖੀਦਾ। ਤੇ ਬਾਕੀ ਜਾਤ ਪਾਤ ਜਾਂ ਇਹਨਾਂ ਸਿੰਘ ਜਾਂ ਦਾਸ ਇਹ ਕੋਈ ਮੈਟਰ ਨਹੀਂ ਕਰਦਾ, ਇਨਸਾਨ ਚੰਗਾ ਹੋਣਾ ਚਾਹੀਦਾ ਹਰ ਕੋਈ। ਤੇ ਵੈਸੇ ਵੀ ਉਹਨੂੰ ਕੀ ਕਹੀਦਾ, ਜਦੋਂ ਇਨਸਾਨ ਹੀ ਕੋਈ ਚੰਗਾ ਨਾ ਹੋਊਗਾ ਤੇ ਉਹ ਸਰਨੇਮ ਜਿਹੜਾ ਮਰਜ਼ੀ ਲਾ ਲਵੇ ਤੇ ਉਹਦਾ ਕੋਈ ਫਾਇਦਾ ਨਹੀਂ। ਸਭ ਤੋਂ ਪਹਿਲਾਂ ਇੱਕ ਚੰਗੇ ਇਨਸਾਨ ਬਣੋ। ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਜੀ ਆਪਣੇ ਪੁੱਤਰ ਨੂੰ ਇੱਕ ਚੰਗਾ ਇਨਸਾਨ ਬਣਾਵਾਂ। ਤੇ ਇਹ ਇੱਥੇ ਜੀ ਇਹ ਸੁੰਡੀ ਜਿਹੀ ਸੀਗੀ ਤੇ ਮੈਂ ਇਹਨੂੰ ਪੱਤੇ 'ਤੇ ਰੱਖ ਕੇ ਮੈਂ ਕਿਹਾ ਮਨਵੀਰ ਨੂੰ ਡਰਾਉਂਦੀ ਹਾਂ, ਬਟ ਇਹ ਨਹੀਂ ਡਰਿਆ। ਤੇ ਮੈਂ ਫਿਰ ਇਹਨੂੰ ਛੱਡ ਦਿੱਤਾ ਜੀ ਉਹ ਰੁੱਖ ਦੇ ਉੱਤੇ, ਤੇ ਮੈਂ ਕਿਹਾ ਜੀ ਜੀ ਲਾ ਆਪਣੀ ਜ਼ਿੰਦਗੀ। ਤੇ ਚਲੋ ਜੀ ਇਹਦੇ ਨਾਲ ਹੀ ਕਰਦੀ ਹਾਂ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਨਵੇਂ ਵਲੌਗ ਨਾਲ।